ਜਦੋਂ ਕਈ ਵਾਰੀ ਮਕਾਨ ਬਣਾਉਂਦੇ ਤੁਸੀਂ ਮਿਸਤਰੀ ਵੇਖੇ ਹੋਣੇ ਜਾਂ ਤੁਸੀਂ ਆਪ ਦਾ ਕਦੇ ਘਰ ਵਗੈਰਾ ਛੱਤਿਆ ਹੋਵੇ, ਤਾਂ ਮਿਸਤਰੀ ਵੀ ਤੇ ਲੋਕ ਵੀ ਆਮ ਤੌਰ ਤੇ ਗੱਲ ਕਹਿੰਦੇ ਨੇ ਵੀ ਜਿਹੜੇ ਮਕਾਨ ਦੀ, ਜਿਹੜੇ ਘਰ ਦੀ ਨਿਉ ਪੱਕੀ ਹੋਵੇ ਨਾ, ਜਿਹਦੀ ਫਾਊਂਡੇਸ਼ਨ ਮਜ਼ਬੂਤ ਹੋਵੇ, ਉਹ ਮਕਾਨ ਫਿਰ ਛੇਤੀ ਡਿੱਗਦੇ ਨਹੀਂ ਹੁੰਦੇ। ਤੇ ਜੇ ਤੁਸੀਂ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਦੇ ਪੇਪਰਾਂ ਦੀ ਤਿਆਰੀ ਕਰ ਰਹੇ ਹੋ, ਉਹ ਭਾਵੇਂ ਪੰਜਾਬ ਦੇ ਵਿੱਚ ਪੀ ਟ੍ਰਿਪਲ ਐਸ ਬੀ ਬੋਰਡ ਦੀਆਂ ਬਹੁਤ ਸਾਰੀਆਂ ਭਰਤੀਆਂ ਆ ਰਹੀਆਂ, ਜਿਨ੍ਹਾਂ ਚੋਂ ਇੱਕ ਪਟਵਾਰੀ ਹੋ ਪਟਵਾਰੀ ਹੈ, ਐਕਸਾਈਜ਼ ਇੰਸਪੈਕਟਰ ਦੀਆਂ ਭਰਤੀਆਂ ਦੇ ਵਿੱਚ ਵਾਧਾ ਹੋ ਸਕਦਾ, ਸੀਨੀਅਰ ਅਸਿਸਟੈਂਟ ਦੀ ਪੋਸਟ ਆ ਸਕਦੀ ਹੈ, ਕਲਰਕ ਦੀ ਹਰ ਸਾਲ ਆ ਰਹੀ ਹੈ ਤੇ ਵੀਡੀਓ ਦੀ ਪੋਸਟ ਰੀਓਪਨ ਹੋ ਸਕਦੀ ਹੈ। ਪੀ ਟ੍ਰਿਪਲ ਐਸ ਬੀ ਦੇ ਕਿਸੇ ਵੀ ਪੇਪਰ ਦੀ ਜੇ ਤੁਸੀਂ ਤਿਆਰੀ ਕਰਦੇ ਹੋ, ਤਾਂ ਇੱਕ ਮਜ਼ਬੂਤ ਮਕਾਨ ਦੇ ਵਾਂਗ ਇੱਕ ਮਜ਼ਬੂਤ ਐਸਪੀਰੈਂਟ ਬਣਨਾ ਪੈਣਾ। ਉਹਦੇ ਵਾਸਤੇ ਦੋਸਤੋ ਤੁਹਾਡੀ ਫਾਊਂਡੇਸ਼ਨ ਮਜ਼ਬੂਤ ਹੋਣੀ ਚਾਹੀਦੀ ਹੈ। ਤੁਹਾਡੀ ਫਾਊਂਡੇਸ਼ਨ ਨੂੰ ਮਜ਼ਬੂਤ ਕਰਨ ਦੇ ਲਈ, ਤੁਹਾਡੀ ਨਿਉ ਨੂੰ ਪੱਕਾ ਕਰਨ ਦੇ ਲਈ ਪੰਜਾਬ Adda247 ਦੀ ਟੀਮ ਤੁਹਾਡੇ ਸਭ ਲਈ ਇੱਕ ਫਾਊਂਡੇਸ਼ਨ ਬੈਚ ਪੀ ਟ੍ਰਿਪਲ ਐਸ ਬੀ ਦੋ ਹਜ਼ਾਰ ਪੱਚੀ ਦਾ ਫਾਊਂਡੇਸ਼ਨ ਬੈਚ ਲੈ ਕੇ ਆਈ ਹੈ, ਜਿਹੜੇ ਬੈਚ ਦੇ ਵਿੱਚ ਪੀ ਟ੍ਰਿਪਲ ਐਸ ਬੀ ਦੇ ਆਉਣ ਵਾਲੇ ਆਗਾਮੀ ਸਾਰੀਆਂ ਪ੍ਰੀਖਿਆਵਾਂ ਦੀ ਤਿਆਰੀ ਕਰਵਾਈ ਜਾਊਗੀ। ਦੋਸਤੋ, ਇਹ ਫਾਊਂਡੇਸ਼ਨ ਬੈਚ ਹੋਊਗਾ, ਬਿਲਕੁਲ ਜ਼ੀਰੋ ਲੈਵਲ ਤੋਂ ਬੁਨਿਆਦ ਦੀ ਤਰ੍ਹਾਂ ਇੱਕ ਬੈਚ ਹੋਣ ਜਾ ਰਿਹਾ। ਦੋਸਤੋ, ਇਸ ਬੈਚ ਦੇ ਵਿੱਚ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਆਉਣ ਵਾਲੀ ਬਾਈ ਮਈ ਤੋਂ, ਬਾਈ ਮਈ ਦੋ ਹਜ਼ਾਰ ਪੱਚੀ ਤੋਂ ਇਹਦੇ ਵਿੱਚ ਕਲਾਸਾਂ ਸ਼ੁਰੂ ਹੋਣ ਜਾ ਰਹੀਆਂ। ਇਹ ਬੈਚ ਸਤਾਰਾਂ ਸੌ ਸੰਤਾਲੀ ਰੁਪਏ ਦਾ ਤੁਹਾਨੂੰ ਵੈਬਸਾਈਟ ਤੇ, ਤੇ ਜੇ ਤੁਸੀਂ ਐਪ ਦੇ ਉੱਤੇ ਜਾ ਕੇ ਯੂਜ਼ ਕੋਇਨਸ ਲਗਾਓਗੇ ਤਾਂ ਕੁਝ ਰੁਪਏ ਹੋਰ ਘਟ ਜਾਣਾ। ਡਿਸਕਾਊਂਟ ਕੋਡ Y ਛੇ ਸੌ ਉਨਾਸੀ ਲਾ ਕੇ ਤੁਸੀਂ ਇਸ ਫਾਊਂਡੇਸ਼ਨ ਬੈਚ ਦੇ ਵਿੱਚ ਪੀ ਟ੍ਰਿਪਲ ਐਸ ਬੀ ਬੋਰਡ ਦੀਆਂ ਆਗਾਮੀ ਸਾਰੀਆਂ ਪ੍ਰੀਖਿਆਵਾਂ ਦੀ ਤਿਆਰੀ ਕਰ ਸਕਦੇ ਹੋ। ਦੇਰ ਨਾ ਕਰਿਓ, ਲਿਮਟਿਡ ਬੱਚਿਆਂ ਦੀ ਐਡਮਿਸ਼ਨ ਹੋਣੀ ਹੈ ਤੇ ਡਿਸਕਾਊਂਟ ਕੋਡ Y ਛੇ ਸੱਤ ਨੌਂ ਜ਼ਰੂਰ ਲਗਾ ਲਿਓ ਜੀ।